ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਮਾਨਸੂਨ ਸੈਸ਼ਨ ਜੋ ਵਿਧਾਨ ਸਭਾ ਦੇ ਵਿੱਚ ਹੋਇਆ ਹੈ ਉਸ ਦੇ ਪਹਿਲੇ ਦਿਨ ਦੀ। ਪਹਿਲੇ ਦਿਨ ਦੇ ਵਿੱਚ ਹੀ Kultar Singh Sandhwan ਦੇ ਬਾਗੀ ਤੇਵਰ ਦਿਖਾਈ ਦਿੱਤੇ, ਯਾਨੀ ਕਿ ਉਹਨਾਂ ਨੇ ਆਪਣੀ ਹੀ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਝਾੜ ਝਾਂਬੀ ਕੀਤੀ, ਕਟਹਿਰੇ ਵਿੱਚ ਖੜਾ ਕੀਤਾ ਗਿਆ। ਸਵਾਲਾਂ ਦੇ ਘੇਰਿਆਂ ਦੇ ਵਿੱਚ ਘਿਰਦੇ ਨਜ਼ਰ ਆਏ ਸੂਬੇ ਦੇ ਮੁੱਖ ਮੰਤਰੀ Bhagwant mann, ਕਿਉਂਕਿ Kultar Singh Sandhwan ਨੇ ਇਸ ਗੱਲ ਉੱਤੇ ਪੁਰ ਜ਼ੋਰ ਦਿੱਤਾ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਸੀ ਏ ਏ ਦੇ ਵਿੱਚ ਇੰਟਰਵਿਊ ਹੋਈ ਹੈ, ਕਿਸ ਵੱਲੋਂ ਮੋਬਾਈਲ ਦਿੱਤਾ ਗਿਆ ਹੈ, ਸਿੱਧੂ ਮੂਸੇਵਾਲਾ ਨੂੰ ਲੈ ਕੇ ਅਤੇ ਖਾਸ ਕਰਕੇ ਪੰਜਾਬ ਦੇ ਵਿੱਚ ਵਿਗੜਦੇ ਹਾਲਾਤਾਂ ਨੂੰ ਲੈ ਕੇ Kultar Singh Sandhwan ਨੇ ਕਲਾਸ ਲਗਾਈ ਸੂਬੇ ਦੇ ਮੁੱਖ ਮੰਤਰੀ Bhagwant mann ਹੋਰਾਂ ਦੀ। Bhagwant mann ਨੂੰ ਕਟਹਿਰੇ ਦੇ ਵਿੱਚ ਖੜਾ ਹੋਣ ਲਈ ਮਜਬੂਰ ਕਰ ਦਿੱਤਾ Kultar Singh Sandhwan ਨੇ। ਕਿਉਂ? ਕਿਉਂਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਦਿਨ ਬਰ ਦਿਨ ਵਿਗੜਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ। ਪੁਲਿਸ ਮੁਲਾਜ਼ਮਾਂ ਦੀ ਭਰਤੀ ਵੀ ਕੀਤੀ ਗਈ ਹੈ, ਦਸ ਹਜ਼ਾਰ ਭਰਤੀਆਂ ਹੋਰ ਵੀ ਕਹਿ ਦਿੱਤੀਆਂ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਕੀਤੀਆਂ ਜਾਣਗੀਆਂ। ਹਰਪਾਲ ਸਿੰਘ ਚੀਮਾ ਜੋ ਵਿੱਤ ਮੰਤਰੀ ਨੇ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਹੋਰਾਂ ਨੇ। ਲੇਕਿਨ ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਹਾਂ ਦੇ ਵਿੱਚ ਹਾਂ ਵੀ ਮਿਲਾਈ Kultar Singh Sandhwan ਨੇ। ਹਰਪਾਲ ਚੀਮਾ ਤਾਂ ਕਹਿੰਦਾ ਸਾਰਾ ਫੈਸਲਾ ਹੀ ਜਿਹੜਾ ਹੈ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਹੈ ਭਾਈ, ਜੋ ਫੈਸਲਾ ਕਰਨਗੇ ਉਹ ਸਾਨੂੰ ਸਿਰ ਮੱਥੇ ਹੋਵੇਗਾ। ਲੇਕਿਨ Kultar Singh Sandhwan ਕਹਿੰਦਾ ਕਿ ਜੇ ਸਾਰਿਆਂ ਦੀ ਮਜ- ਜੇ ਸਾਰਿਆਂ ਦੀ ਸਹਿਮਤੀ ਹੋਵੇ ਤੇ ਆਪਾਂ ਇਹ ਸਰਕਾਰ ਇਹ ਕਾਨੂੰਨ ਨੂੰ ਲਲਕਾਰ ਸਕਦੇ ਹਾਂ। ਪਾਵਰ ਹੁੰਦੀ ਹੈ ਪੰਜਾਬ ਸਰਕਾਰ ਦੇ ਕੋਲ, ਯਾਨੀ ਕਿ ਵਿਵਾਦਾਂ ਦੇ ਘੇਰਿਆਂ ਦੇ ਵਿੱਚ ਘਿਰਦੇ ਆਏ ਸੂਬੇ ਦੇ ਮੌਜੂਦਾ ਮੁੱਖ ਮੰਤਰੀ Bhagwant mann ਹੋਰੀ ਸਾਹਿਬ ਸਾਹਿਬ ਹੋਰਾਂ ਨੇ ਲਗਭਗ ਦੋ ਤੋਂ ਤਿੰਨ ਘੰਟੇ ਹੀ ਸਪੈਂਡ ਕੀਤੇ ਵਿਧਾਨ ਸਭਾ ਦੇ ਸ- ਪਹਿਲੇ ਸੈਸ਼ਨ ਵਾਲੇ ਦਿਨ ਦੇ ਵਿੱਚ, ਬਾਕੀ ਦਾ ਸਮਾਂ ਉਹ ਗਾਇਬ ਰਹੇ। ਫਿਰ ਇਹ ਦੱਸਿਆ ਗਿਆ ਕਿ ਮਾਈਨਿੰਗ ਕਿੱਥੇ ਹੋ ਰਹੀ ਹੈ, ਯਾਨੀ ਕਿ ਵਾਰ-ਵਾਰ ਵਿਰੋਧੀ ਧਿਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ। Kultar Singh Sandhwan ਨੇ ਕਿਤੇ ਨਾ ਕਿਤੇ ਜਾ ਕੇ ਵਿਰੋਧੀ ਪਾਰਟੀ ਦੀ ਹਾਂ ਦੇ ਵਿੱਚ ਹਾਂ ਮਿਲਾਈ ਹੈ। ਜਾਂ ਤੇ ਉਹ ਜਾਣਦੇ ਨੇ ਕਿ ਸੱਚਮੁੱਚ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ ਪੰਜਾਬ ਦੇ ਵਿੱਚ, ਕਿਉਂਕਿ ਦਿਨ ਦਿਹਾੜੇ ਕਤਲ ਹੁੰਦੇ ਨੇ ਗੈਂਗਸਟਰਾਂ ਦੇ ਦੁਆਰਾ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਘਰਾਂ ਦੇ ਵਿੱਚ ਜਾ ਕੇ। ਲਾਅ ਐਂਡ ਆਰਡਰ ਕਿੱਥੇ ਜਾ ਰਿਹਾ ਹੈ? ਲਾਅ ਐਂਡ ਆਰਡਰ ਪੂਰੀ ਤਰ੍ਹਾਂ ਕਦੋਂ ਕੰਪਲੀਟ ਹੋਵੇਗਾ? ਇਸ ਨੂੰ ਲੈ ਕੇ Kultar Singh Sandhwan ਨੇ ਵਿਵਾਦਾਂ ਦੇ ਘੇਰੇ ਜਾਂ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ Bhagwant mann ਨੂੰ। Bhagwant mann ਇੱਥੇ ਬਿਲਕੁਲ ਸਪੀਚਲੈਸ ਸੀ, ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ ਕਿ ਭਾਈ ਮੈਂ ਆਪਣੇ ਸਪੀਕਰ Kultar Singh Sandhwan, ਯਾਨੀ ਕਿ ਮੁੱਖ ਮੰਤਰੀ ਤੋਂ ਬਾਅਦ ਉਹਦਾ ਅਹੁਦਾ ਆਉਂਦਾ ਹੈ। ਮੁੱਖ ਮੰਤਰੀ ਕੋਲ ਦੋ ਅਹੁਦੇ ਨੇ, ਇੱਕ ਪਾਸੇ ਉਹ ਸੂਬੇ ਦੇ ਮੁੱਖ ਮੰਤਰੀ ਨੇ ਪੰਜਾਬ ਦੇ, ਦੂਸਰੇ ਪਾਸੇ ਉਹ ਗ੍ਰਹਿ ਮੰਤਰੀ ਵੀ ਨੇ, ਯਾਨੀ ਕਿ ਗ੍ਰਹਿ ਮੰਤਰਾਲਾ ਅਤੇ ਮੁੱਖ ਮੰਤਰੀ ਵਾਲੇ ਦੋ ਅਹੁਦੇ ਉਹਨਾਂ ਦੇ ਕੋਲ ਨੇ। ਜੋ ਵੀ ਚਾਹਣ ਉਹ ਕਰਵਾ ਸਕਦੇ ਨੇ? ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਸ਼ਾਂਤੀ ਨੂੰ ਲਿਆ ਸਕਦੇ ਨੇ, ਸ਼ਾਂਤੀ ਨੂੰ ਬਹਾਲ ਕਰ ਸਕਦੇ ਨੇ? Kultar Singh Sandhwan ਨੇ ਤਿੱਖੀ ਪ੍ਰਤੀਕਿਰਿਆ ਦੇ ਵਿੱਚ ਸਵਾਲ ਪੁੱਛੇ, ਵਿਵਾਦਾਂ ਦੇ ਘੇਰਿਆਂ ਦੇ ਵਿੱਚ ਘਿਰਦੇ ਨਜ਼ਰ ਆਏ ਜਾਂ ਕਹਿ ਦਈਏ ਕਟਹਿਰੇ ਵਿੱਚ ਖੜੇ ਨਜ਼ਰ ਆਏ ਸੂਬੇ ਦੇ ਮੁੱਖ ਮੰਤਰੀ Bhagwant mann। ਧੰਨਵਾਦ।